ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਪਹਿਲਾਂ ਤਾਂ ਆਪਾਂ ਡਾਕਟਰ ਭੀਮ ਰਾਓ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਜੀ। ਜੈ ਭੀਮ, ਜੈ ਭਾਰਤ ਕਮੈਂਟਾਂ ਵਿੱਚ ਅੱਜ ਜ਼ਰੂਰ ਲਿਖਿਓ ਜੀ। ਸੋ ਚਾਹੇ ਲੇਟ ਹੀ ਹੋ ਗਿਆ, ਪਰ ਕਰੋਗੇ ਜ਼ਰੂਰ। ਵੈਸੇ ਇੱਥੇ ਮਾਫੀ ਚਾਹੁੰਦੇ ਹਾਂ ਕਿਉਂਕਿ ਕੱਲ੍ਹ ਅਸੀਂ ਵੀਡੀਓ ਵਿੱਚ ਤੁਹਾਨੂੰ ਅੱਜ ਦਾ ਕਰਮ ਦੱਸਣਾ ਸੀ। ਸੋ ਪਰ ਫਿਰ ਵੀ ਸਾਡੀ ਕੋਸ਼ਿਸ਼ ਹੈ ਕਿ ਆਪਣੇ ਵੱਲੋਂ ਕੁਛ ਵੀ ਅਧੂਰਾ ਨਾ ਰਹਿ ਜਾਵੇ ਜੀ। ਅਮਲ ਜ਼ਰੂਰ ਕਰਨਾ ਇਹਨਾਂ ਗੱਲਾਂ 'ਤੇ ਅਤੇ ਕਰਮ ਜ਼ਰੂਰ ਕਰੋ। ਸੋ ਕਰਮਾਂ ਦੇ ਨਾਲ ਹੀ ਅਸੀਂ ਜ਼ਿੰਦਗੀ 'ਚ ਅੱਗੇ ਵੱਧ ਸਕਦੇ ਹਾਂ, ਕਾਮਯਾਬ ਹੋ ਸਕਦੇ ਹਾਂ ਜੀ। ਸੋ ਪਹਿਲਾਂ ਤਾਂ ਇੱਥੇ ਸਾਰੀ ਹੀ ਸੰਗਤ ਨੂੰ ਡਾਕਟਰ ਭੀਮ ਰਾਓ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਅੱਜ ਡਾਕਟਰ ਭੀਮ ਰਾਓ ਦੇ ਜਨਮ ਦਿਹਾੜੇ 'ਤੇ ਆਪਾਂ ਇੱਕ ਖਾਸ ਕਰਮ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜੋ ਕਿ ਕਰਨਾ ਹਰ ਇੱਕ ਘਰ ਨੂੰ ਬਹੁਤ ਹੀ ਜ਼ਰੂਰੀ ਆ। ਉਮੀਦ ਕਰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚੇਗੀ, ਉਹ ਇਹ ਕਰਮ ਨੂੰ ਕਰ ਲੈਣਗੇ। ਸੋ ਕੋਸ਼ਿਸ਼ ਕਰਨਾ ਜੀ, ਸਾਲ 'ਚ ਇੱਕ ਵਾਰ ਕਰਨਾ ਹੁੰਦਾ ਆ। ਜੇਕਰ ਇੱਥੇ ਵੀ ਅਸੀਂ ਆਲਸ ਕਰੀਏ ਤਾਂ ਆਪਣੇ ਲਈ ਗਲਤ ਗੱਲ ਆ। ਸੋ ਕਰਮ ਵੀ ਆਪਾਂ ਇਸ ਲਈ ਕਰਨਾ ਕਿਉਂਕਿ ਉਹਨਾਂ ਦਾ ਦੁਨੀਆ 'ਤੇ ਨਾਮ ਹੈ, ਉਹਨਾਂ ਨੇ ਆਪਾਂ ਨੂੰ ਬਹੁਤ ਕੁਛ ਦਿੱਤਾ ਹੈ ਜੀ। ਆਪਾਂ ਕਿੰਨੇ ਵਧੀਆ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਹੇ ਹਾਂ, ਪਰ ਜੇਕਰ ਉਹਨਾਂ ਸਮਿਆਂ ਦੀ ਗੱਲ ਕਰੀਏ ਜਦੋਂ ਸਾਨੂੰ ਹੱਕ ਨਹੀਂ ਸੀਗਾ ਕਿਸੇ ਦੇ ਘਰ ਵਿੱਚ ਪੈਰ ਪਾਉਣ ਦਾ ਅਤੇ ਨਾ ਹੀ ਸਾਨੂੰ ਇਹ ਅਧਿਕਾਰ ਸੀਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਸਕੀਏ। ਸੋ ਕਿੱਡੇ ਕਿੱਡੇ ਅਹੁਦੇ ਸਾਡੇ ਗੁਰੂਆਂ ਨੇ ਸਾਨੂੰ ਲੈ ਕੇ ਦਿੱਤੇ। ਸੋ ਗੁਰੂ ਤੋਂ ਘੱਟ ਨਹੀਂ ਹੈ ਜਿਨ੍ਹਾਂ ਨੇ ਸਾਨੂੰ ਇਹ ਅਹੁਦਾ ਦੇ ਦਿੱਤਾ ਕਿ ਅਸੀਂ ਚੰਗਾ ਖਾ ਸਕਦੇ ਹਾਂ, ਚੰਗਾ ਪਹਿਨ ਸਕਦੇ ਹਾਂ, ਚੰਗੇ ਘਰਾਂ ਦੇ ਵਿੱਚ ਰਹਿ ਸਕਦੇ ਹਾਂ, ਨੌਕਰੀਆਂ ਕਰ ਸਕਦੇ ਹਾਂ। ਸੋ ਦੇਖੋ, ਉਹਨਾਂ ਦੀਆਂ ਕੁਰਬਾਨੀਆਂ ਵਿਅਰਥ ਨਾ ਜਾਣ, ਇਸ ਲਈ ਇੱਥੇ ਆਪਾਂ ਇੱਕ ਕਰਮ ਸਾਂਝਾ ਕਰਨਾ ਹੈ ਜੀ। ਉਹਨਾਂ ਦੀਆਂ ਕੁਰਬਾਨੀਆਂ ਨੂੰ ਦੇਖਦੇ ਹੋਏ ਛੋਟੇ ਮੋਟੇ ਕਰਮ ਇਹ ਜ਼ਰੂਰ ਕਰਿਆ ਕਰੋ। ਵੈਸੇ ਕਰਨ ਨੂੰ ਬਹੁਤ ਵੱਡੇ ਕਰਮ ਕਰਨੇ ਚਾਹੀਦੇ ਆ ਇਹਨਾਂ ਲਈ ਜਿਨ੍ਹਾਂ ਦਾ ਦੁਨੀਆ 'ਤੇ ਨਾਮ ਹੈ ਅਤੇ ਕੁਛ ਕਮਾ ਕੇ ਗਏ ਆ ਅਤੇ ਸਾਨੂੰ ਪਿੱਛੇ ਕੁਛ ਦੇ ਕੇ ਗਏ ਆ, ਸਾਡੀ ਜ਼ਿੰਦਗੀ ਸੁਖਾਲੀ ਕਰਕੇ ਗਏ ਆ। ਸੋ ਦੇਖੋ, ਇੱਕ ਮਾਪਾ ਬੱਚੇ ਨੂੰ ਜਨਮ ਦਿੰਦਾ ਹੈ, ਜਨਮ ਦੇ ਦਿੰਦਾ, ਪਰ ਉਹਦੇ ਲੇਖ ਕਹਿੰਦੇ ਮਾਪਾ ਨਹੀਂ ਲਿਖ ਸਕਦਾ। ਜੇਕਰ ਲੇਖ ਮਾਂ ਇੱਕ ਲਿਖ ਸਕੇ ਤਾਂ ਜ਼ਿੰਦਗੀ 'ਚ ਕਦੇ ਦੁੱਖ ਨਾ ਆਉਣ। ਪਰ ਉਹ ਐਸਾ ਪਿਤਾ ਸੀ, ਹਰ ਇੱਕ ਦਾ ਪਿਤਾ, ਹਰ ਇੱਕ ਦਾ ਮਾਪਾ, ਜਿਹਨੇ ਇੰਨੇ ਵਧੀਆ ਲੇਖ ਹਰ ਇੱਕ ਦੇ ਲਿਖ ਦਿੱਤੇ ਆਪਣੇ, ਜਾਣੀ ਕਿ ਆਪਣੀ ਜਾਤ ਵਾਲਿਆਂ ਦੇ ਇੰਨੇ ਵਧੀਆ ਲੇਖ ਕਰ ਗਏ ਕਿ ਕਿਸੇ ਤਰ੍ਹਾਂ ਦੀ ਤੰਗੀ ਨਾ ਰਹੇ, ਹਰ ਇੱਕ ਸਹੂਲਤ ਘਰ ਵਿੱਚ ਹੋਵੇ। ਜਾਣੀ ਕਿ ਸਾਨੂੰ ਬਹੁਤ ਕੁਝ ਦੇ ਗਏ, ਸਾਨੂੰ ਇਸ ਸਮਾਜ ਦੇ ਵਿੱਚ ਚੰਗੀ ਤਰ੍ਹਾਂ ਨਾਲ ਰਹਿਣ ਬਸੇਰਾ ਸਾਡਾ ਕਰਕੇ ਗਏ ਆ। ਸੋ ਪੂਰੇ ਅਧਿਕਾਰ ਸਾਨੂੰ ਦੇ ਕੇ ਗਏ ਨੇ। ਅੱਜ ਹਰ ਇੱਕ ਦੇ ਬਰੋਬਰ ਖੜ੍ਹ ਕੇ ਆਪਾਂ ਗੱਲ ਕਰ ਸਕਦੇ ਹਾਂ, ਹਰ ਇੱਕ ਦੇ ਬਰੋਬਰ ਦੀ ਅਸੀਂ ਟੱਕਰ ਲੈ ਸਕਦੇ ਹਾਂ, ਕਿਉਂਕਿ ਬਾਬਾ ਸਾਹਿਬ ਨੇ ਇੰਨਾ ਕੁ ਕੁਛ ਦੇ ਦਿੱਤਾ ਹੈ। ਔਰਤ ਨੂੰ ਆਜ਼ਾਦੀ ਦਵਾ ਦਿੱਤੀ। ਸੋ ਔਰਤ ਨੌਕਰੀ ਕਰ ਸਕਦੀ ਹੈ। ਕਿੱਥੇ ਔਰਤ ਤਾਂ ਕੀ, ਕੋਈ ਵੀ ਬੱਚਾ ਪੜ੍ਹ ਨਹੀਂ ਸਕਦਾ ਸੀ। ਸੋ ਏਡੇ ਏਡੀਆਂ ਕੁਰਬਾਨੀਆਂ ਬਾਬਾ ਸਾਹਿਬ ਜੀ ਨੇ ਸਾਡੇ ਲਈ ਦਿੱਤੀਆਂ ਹੈ ਜੀ। ਉੱਥੇ ਸਾਡਾ ਵੀ ਫਰਜ਼ ਬਣਦਾ ਕਿ ਕੁਛ ਉਹਨਾਂ ਦੇ ਨਾਮ 'ਤੇ ਕਰਮ ਕੀਤੇ ਜਾਣ। ਅਤੇ ਨਾਲ ਹੀ ਇੱਥੇ ਜੀ ਇੱਕ ਗੱਲ ਦਾ ਧਿਆਨ ਰੱਖੋ ਕਿ ਆਪਣੇ ਬੱਚਿਆਂ ਨੂੰ ਬਿਠਾ ਕੇ ਉਹਨਾਂ ਬਾਰੇ ਜ਼ਰੂਰ ਦੱਸਿਆ ਕਰੋ, ਜ਼ਰੂਰ ਪੜ੍ਹਾਓ। ਸੋ ਜੇਕਰ ਖੁਦ ਪੜ੍ਹੇ ਨਹੀਂ ਹੋ, ਤੁਹਾਨੂੰ ਨਹੀਂ ਨੌਲੇਜ ਇਹਦੇ ਬਾਰੇ, ਵੈਸੇ ਤਾਂ ਉਵੇਂ ਤਾਂ ਸਾਰਿਆਂ ਨੂੰ ਹੀ ਪਤਾ ਆ ਕਿ ਉਹਨਾਂ ਨੇ ਸਾਡੇ ਲਈ ਕੀ ਕੀ ਕੀਤਾ, ਇਹ ਤਾਂ ਅਸੀਂ ਸਮਝਾ ਸਕਦੇ ਹਾਂ। ਬਾਕੀ ਖੁਦ ਪੜ੍ਹ ਨਹੀਂ ਸਕਦੇ ਅਤੇ ਹੋਰ ਬਹੁਤ ਕੁਝ ਨੇ, ਫੋਨ ਦੇ ਉੱਤੇ ਬਹੁਤ ਢੰਗ ਨੇ ਉਹਨਾਂ ਬਾਰੇ ਜੇਕਰ ਕੁਛ ਜਾਣਨਾ ਚਾਹੁੰਦੇ ਹੋ। ਸੋ ਆਪਣੇ ਬੱਚਿਆਂ ਨੂੰ ਅੱਜ ਤੋਂ ਹੀ ਸਮਝਾਉਣਾ ਸ਼ੁਰੂ ਕਰੋ, ਉਹਨਾਂ ਨੂੰ ਬੈਠ ਕੇ ਆਪਣੇ ਪੁਰਖਿਆਂ ਬਾਰੇ ਦੱਸੋ ਕਿ ਉਹਨਾਂ ਨੇ ਸਾਡੇ ਲਈ ਕੀ ਕੀ ਕੀਤਾ, ਕਿਹੜੀਆਂ ਕਿਹੜੀਆਂ ਕੁਰਬਾਨੀਆਂ ਦਿੱਤੀਆਂ, ਤਾਂ ਬੱਚੇ ਅੱਜ ਸਮਝਣਗੇ ਅਤੇ ਅਗਾਂਹ ਜਾ ਕੇ ਵੀ ਯਾਦ ਰੱਖਣਗੇ। ਵੈਸੇ ਇੱਥੇ ਬਾਕੀ ਪ੍ਰੋਗਰਾਮ ਤਾਂ ਸਾਰੇ ਹੀ ਵਧੀਆ ਢੰਗ ਨਾਲ ਮਨਾਏ ਜਾਂਦੇ ਆ, ਪਰ ਜਦੋਂ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਆਉਂਦਾ ਆ ਤਾਂ ਸਾਰੇ ਚੁੱਪ ਕਰਕੇ ਬੈਠ ਜਾਂਦੇ ਨੇ। ਸੋ ਕਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ। ਸੋ ਕਈ ਵਾਰ ਪਿੰਡਾਂ ਦੇ ਵਿੱਚ ਦੇਖਿਆ ਕਿ ਪਿੰਡ ਬਹੁਤ ਛੋਟੇ ਜਿਹੇ ਹੁੰਦੇ ਨੇ ਅਤੇ ਪਰ ਕਾਰਨਾਮੇ ਬਹੁਤ ਵੱਡੇ ਵੱਡੇ ਕਰ ਜਾਂਦੇ ਨੇ, ਅਤੇ ਕਈ ਥਾਵਾਂ 'ਤੇ ਹੈ ਕਿ ਪਿੰਡ ਬਹੁਤ ਵੱਡੇ ਆ ਪਰ ਕੁਛ ਵੀ ਇਹੋ ਜਿਹਾ ਕਰਦੇ ਨਹੀਂ, ਚੁੱਪ ਕਰਕੇ ਬੈਠ ਜਾਂਦੇ ਨੇ। ਪਰ ਇੱਥੇ ਜੀ ਆਵਾਜ਼ ਉਠਾਉਣੀ ਚਾਹੀਦੀ ਆ, ਉਹਨਾਂ ਦੇ ਨਾਮ 'ਤੇ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ, ਜਿਹਦੇ ਨਾਲ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਕੁਝ ਸਿੱਖਿਆ ਮਿਲ ਸਕੇ। ਸੋ ਉਹ ਵੀ ਇਹਨਾਂ ਗੱਲਾਂ ਨੂੰ ਸਮਝ ਸਕਣ ਅਤੇ ਅੱਗੇ ਜਾ ਕੇ ਦਿਹਾੜਿਆਂ ਨੂੰ ਮਨਾ ਸਕਣ। ਸੋ ਪਰ ਇੱਥੇ ਜੀ ਬਹੁਤ ਹੀ ਮਾੜੀ ਗੱਲ ਹੈ, ਬਹੁਤ ਹੀ ਗਲਤ ਗੱਲ ਆ ਕਿ ਆਪਣੇ ਗੁਰੂਆਂ ਨੂੰ ਛੱਡ ਕੇ ਅਸੀਂ ਹੋਰ ਸਭ ਕੁਛ ਕਰ ਲੈਂਦੇ ਹਾਂ, ਪਰ ਉਹਨਾਂ ਨੂੰ ਭੁਲਾ ਦਿੰਦੇ ਜਦੋਂ ਉਹਨਾਂ ਦੇ ਦਿਨ ਦਿਹਾੜੇ ਆਉਂਦੇ ਆ ਜੀ। ਸੋ ਜਿਨ੍ਹਾਂ ਨੇ ਸਾਨੂੰ ਏਡੇ ਏਡੇ ਅਹੁਦੇ ਲੈ ਦਿੱਤੇ, ਸਾਨੂੰ ਹੱਕ ਦਵਾਏ ਨੇ, ਸੋ ਅਸੀਂ ਗੱਡੀਆਂ ਕਾਰਾਂ ਵਾਲੇ ਕੋਠੀਆਂ ਦੇ ਵਿੱਚ ਅੱਜ ਬੈਠ ਰਹੇ ਹਾਂ। ਇੰਨੀ ਪ੍ਰੋਪਰਟੀ ਜਾਇਦਾਦਾਂ ਦੇ ਮਾਲਕ ਉਹ ਪਰਮਾਤਮਾ ਨੇ, ਉਹਨਾਂ ਨੇ ਜਾਣੀ ਪਰਮਾਤਮਾ ਤੋਂ ਘੱਟ ਨਹੀਂ ਸੀ। ਸੋ ਇੱਕ ਰੌਸ਼ਨੀ ਦੇ ਕੇ ਚਲੇ ਗਏ। ਸੋ ਬਹੁਤ ਵੱਡੇ ਵੱਡੇ ਅਧਿਕਾਰ ਸਾਨੂੰ ਦਵਾ ਗਏ। ਸੋ ਬੱਚਿਆਂ ਨੂੰ ਚੰਗੀ ਤਰ੍ਹਾਂ ਨਾਲ ਪੜ੍ਹਾ ਸਕਦੇ ਹਾਂ, ਚੰਗਾ ਖਾ ਪਹਿਨ ਸਕਦੇ ਹਾਂ, ਚੰਗੇ ਘਰਾਂ ਦੇ ਵਿੱਚ ਅਸੀਂ ਰਹਿ ਸਕਦੇ ਹਾਂ। ਸੋ ਇੰਨੀਆਂ ਸਹੂਲਤਾਂ ਸਾਨੂੰ ਜਿਨ੍ਹਾਂ ਨੇ ਦਿੱਤੀਆਂ, ਸੋ ਉਹਨਾਂ ਦੇ ਬਾਰੇ ਅਸੀਂ ਕਿਉਂ ਚੁੱਪ ਬਹਿਣਾ? ਸੋ ਇੱਥੇ ਜੀ ਕੋਸ਼ਿਸ਼ ਕਰਿਆ ਕਰੋ ਕਿ ਇਹੋ ਜਿਹੇ ਰਹਿਬਰਾਂ ਨੂੰ ਯਾਦ ਕੀਤਾ ਜਾਵੇ। ਸੋ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਉਹਨਾਂ ਬਾਰੇ, ਪੂਰੀ ਉਹਨਾਂ ਦੀ ਲਾਈਫ ਬਾਰੇ ਪੜ੍ਹੋਗੇ ਤਾਂ ਖੁਦ ਤੁਹਾਡਾ ਮਨ ਰੋ ਪਵੇਗਾ, ਉਹਨਾਂ ਨੇ ਕਿੰਨੀਆਂ ਔਕੜਾਂ ਸਹਿ ਕੇ ਸਾਨੂੰ ਇਹ ਹੱਕ ਦਵਾਏ ਆ। ਇਹ ਨਹੀਂ ਹੈ ਕਿ ਬਹੁਤ ਆਸਾਨੀ ਨਾਲ ਇਹ ਹੱਕ ਮਿਲ ਗਏ। ਸੋ ਬਹੁਤ ਕੁਝ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸਹਿਆ, ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ। ਅੱਜ ਅਸੀਂ ਛੋਟੀਆਂ ਛੋਟੀਆਂ ਪਰੇਸ਼ਾਨੀਆਂ 'ਤੇ ਘਬਰਾ ਜਾਂਦੇ ਹਾਂ, ਡਰ ਜਾਂਦੇ ਹਾਂ ਮੁਸ਼ਕਿਲਾਂ ਦੇਖ ਕੇ, ਪਰ ਉਹਨਾਂ ਨੇ ਉਹ ਹਾਲਾਤ ਦੇਖੇ ਨੇ ਜਿਨ੍ਹਾਂ ਹਾਲਾਤਾਂ ਬਾਰੇ ਅਸੀਂ ਅੱਜ ਸੋਚਦੇ ਹਾਂ ਤਾਂ ਰੂਹ ਕੰਬ ਜਾਂਦੀ ਹੈ। ਸੋ ਅੱਜ ਆਪਾਂ ਲਾਈਟ ਤੋਂ ਬਿਨਾਂ ਇੱਕ ਪਲ ਵੀ ਰਹਿ ਨਹੀਂ ਸਕਦੇ, ਬੱਤੀ ਚਲੀ ਜਾਵੇ ਤਾਂ ਕਿੰਨੀ ਪ੍ਰੋਬਲਮ ਆਉਂਦੀ ਆ, ਪਰੇਸ਼ਾਨੀ ਹੋ ਜਾਂਦੀ ਆ। ਪਰ ਉਹਨਾਂ ਨੇ ਇੱਕ ਦੀਵੇ ਦੀ ਲਾਈਟ ਦੇ ਨਾਲ ਪੜ੍ਹਾਈਆਂ ਕੀਤੀਆਂ। ਸੋ ਗਰਮੀ ਦੇ ਵਿੱਚ ਵੀ ਰਹੇ, ਸੋ ਹਰ ਇੱਕ ਤਰ੍ਹਾਂ ਦੀ ਪਰੇਸ਼ਾਨੀ ਨੂੰ ਉਹਨਾਂ ਨੇ ਫੇਸ ਕੀਤਾ ਅਤੇ ਫਿਰ ਜਾ ਕੇ ਸਾਡੇ ਲਈ ਉਹਨਾਂ ਨੇ ਇਹ ਲੜਾਈਆਂ ਲੜੀਆਂ ਅਤੇ ਫਿਰ ਹੱਕ ਸਾਨੂੰ ਬਰੋਬਰ ਦੇ ਦਵਾ ਕੇ ਆਪ ਇਸ ਦੁਨੀਆ ਤੋਂ ਚਲੇ ਗਏ। ਪਰ ਉਹ ਅਮਰ ਹੈ, ਅਮਰ ਹੀ ਰਹਿਣਗੇ, ਕਿਉਂਕਿ ਜਿਨ੍ਹਾਂ ਦਾ ਰਹਿੰਦੀ ਦੁਨੀਆ ਤੱਕ ਨਾਮ ਰਹਿ ਜਾਂਦਾ ਹੈ ਜੀ, ਉਹ ਅਮਰ ਹੀ ਹੁੰਦੇ ਨੇ। ਸੋ ਸਿਰਫ ਦੁਨੀਆ ਤੋਂ ਪਰਦਾ ਕਰ ਜਾਂਦੇ ਨੇ, ਪਰ ਹੁੰਦੇ ਉਹ ਆਸ-ਪਾਸ ਹੀ ਆ। ਸੋ ਜੇਕਰ ਉਹਨਾਂ ਨੂੰ ਸਮਝਿਆ ਜਾਵੇ। ਸੋ ਕਈ ਅੱਜ ਵੀਡੀਓ ਦੇਖਦੇ ਹਾਂ ਆਪਾਂ ਕਿ ਉਹਨਾਂ ਨੂੰ ਮਾੜਾ ਆਖਦੇ ਆ, ਉਹਨਾਂ ਦੀਆਂ ਮੂਰਤੀਆਂ ਨੂੰ ਤੋੜਦੇ ਆ, ਕਦੇ ਉਹਨਾਂ ਦੀਆਂ ਫੋਟੋਆਂ ਬਣਾ ਕੇ ਚੱਪਲਾਂ ਮਾਰਦੇ ਆ। ਸੋ ਇੱਥੇ ਜਦੋਂ ਇਹ ਵੀਡੀਓ ਦੇਖਦੇ ਆ ਤਾਂ ਬੜਾ ਹੀ ਮਨ ਨੂੰ ਦੁੱਖ ਲੱਗਦਾ ਹੈ। ਸੋ ਪਰ ਅੱਜ ਜੋ ਇਹ ਕਰਮ ਮਾੜੇ ਕਰ ਰਹੇ ਆ, ਸੋ ਕੀਤਾ ਕੁਛ ਵੀ ਨਹੀਂ, ਪਰ ਮਾੜੀ ਸੋਚ ਲੈ ਕੇ ਬੈਠੇ ਹੋਏ ਆ। ਸੋ ਇਹਨਾਂ ਦਾ ਕਦੇ ਦੁਨੀਆ 'ਤੇ ਤਾਂ ਕੀ ਨਾਮ, ਕਿਸੇ ਨੇ ਘਰਦਿਆਂ ਨੇ ਵੀ ਯਾਦ ਨਹੀਂ ਕਰਨਾ ਮਾੜੇ ਸਮੇਂ। ਸੋ ਉਹਨਾਂ ਦਾ ਨਾਮ ਤਾਂ ਸਦਾ ਹੀ ਰਹਿਣਾ, ਚਾਹੇ ਅੱਜ ਕੁਛ ਵੀ ਕਰ ਲੈਣ, ਚਾਹੇ ਮੂਰਤੀਆਂ ਢਾਹ ਦੇਣ, ਚਾਹੇ ਚੱਪਲਾਂ ਮਾਰਨ, ਚਾਹੇ ਜੋ ਵੀ ਜਿੱਥੇ ਤੱਕ ਉਹਨਾਂ ਦਾ ਜ਼ੋਰ ਲੱਗਦਾ ਉਹ ਕੁਛ ਵੀ ਕਰ ਲੈਣ, ਪਰ ਉਹਨਾਂ ਦਾ ਨਾਮ ਕਦੇ ਮਿਟਾ ਨਹੀਂ ਸਕਦੇ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਉਹਨਾਂ ਦਾ ਨਾਮ ਇਸੇ ਤਰ੍ਹਾਂ ਚੱਲਦਾ ਰਹੇ ਤਾਂ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ, ਉਹਨਾਂ ਨੂੰ ਸਮਝਾਓ ਤਾਂ ਕਿ ਉਹ ਵੀ ਅੱਗੇ ਜਾ ਕੇ ਆਪਣੀਆਂ ਪੀੜ੍ਹੀਆਂ ਨੂੰ ਇਹ ਸਿੱਖਣਾ ਦਿੰਦੇ ਰਹਿਣ ਅਤੇ ਨੌਲੇਜ ਬੱਚਿਆਂ ਨੂੰ ਅਗਾਂਹ ਦੀ ਅਗਾਂਹ ਮਿਲਦੀ ਜਾਵੇ। ਵੈਸੇ ਤਾਂ ਕਾਫੀ ਹੱਦ ਤੱਕ ਸਮਝ ਆਉਣ ਲੱਗ ਪਈ ਆ ਦੁਨੀਆ ਨੂੰ, ਪਰ ਫਿਰ ਵੀ ਕਿਤੇ ਨਾ ਕਿਤੇ ਕਾਫੀ ਪਿੱਛੇ ਵੀ ਨੇ। ਸੋ ਕਿਉਂਕਿ ਪਿੱਛੇ ਇਸ ਲਈ ਕਹਿੰਦੇ ਆ ਕਿ ਜਦੋਂ ਇਹ ਦਿਨ ਆਉਂਦਾ ਆ ਅਤੇ ਜਿਸ ਤਰ੍ਹਾਂ ਹੋਰ ਪ੍ਰੋਗਰਾਮ ਮਨਾਏ ਜਾਂਦੇ ਨੇ ਅਤੇ ਹਰ ਇੱਕ ਪਾਸੇ ਧੁੰਮਾਂ ਪੈ ਜਾਂਦੀਆਂ, ਸੋ ਇਸ ਤਰ੍ਹਾਂ ਦਾ ਇਹ ਦਿਨ ਮਨਾਉਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਅੱਜ ਦਾ ਕਰਮ ਸਾਂਝਾ ਕਰ ਦਈਏ, ਕਿਉਂਕਿ ਵੀਡੀਓ ਵੈਸੇ ਹੀ ਲੇਟ ਹੋ ਗਈ ਹੈ ਜੀ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਤੁਹਾਡੀ ਵਜ੍ਹਾ ਦੇ ਨਾਲ ਹੀ ਚੰਗਾ ਕਰਮ ਹੋ ਸਕੇ ਜੀ। ਵੀਡੀਓ ਚੱਲਦੇ ਚੱਲਦੇ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਫਿਰ ਬਾਅਦ ਵਿੱਚ ਪੂਰੀ ਵੀਡੀਓ ਸੁਣ ਲੈਣਾ ਜੀ। ਸੋ ਕਰਮ ਕੀ ਕਰਨਾ ਹੈ ਅੱਜ? ਆਪਣੇ ਬਨੇਰਿਆਂ 'ਤੇ ਸਰ੍ਹੋਂ ਦੇ ਤੇਲ ਦੇ ਦੀਵੇ ਜਗਾ ਕੇ ਜ਼ਰੂਰ ਰੱਖੋ। ਬਹੁਤਾ ਨਹੀਂ ਤਾਂ ਥੋੜ੍ਹਾ ਜਿਹਾ ਕਰਮ ਇਹ ਜ਼ਰੂਰ ਕਰੋ ਅਤੇ ਥੋੜ੍ਹਾ ਬਹੁਤ ਮਿੱਠਾ ਹੋ ਸਕੇ ਤਾਂ ਵੰਡ ਦਿਓ, ਘਰ ਵਿੱਚ ਹੀ ਆਪ ਪ੍ਰਸ਼ਾਦ ਵੰਡ ਕੇ ਖਾ ਲਵੋ ਜੀ, ਉਹਨਾਂ ਦੇ ਨਾਮ 'ਤੇ ਕੱਢ ਕੇ। ਸੋ ਇੰਨਾ ਕੁ ਕਰਮ ਹੀ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ, ਕਿਉਂਕਿ ਜਿਨ੍ਹਾਂ ਦਾ ਦੁਨੀਆ 'ਤੇ ਨਾਮ ਹੈ ਉਹ ਗੁਰੂਆਂ ਤੋਂ ਘੱਟ ਨਹੀਂ ਹੈ। ਉਹ ਗੁਰੂ ਹੀ ਨੇ ਸਾਡੇ, ਸਾਨੂੰ ਜਿਹੜੇ ਇੰਨਾ ਕੁਛ ਪਿੱਛੇ ਦੇ ਕੇ ਗਏ ਆ। ਸੋ ਘਰਾਂ ਦੇ ਬਨੇਰਿਆਂ 'ਤੇ ਸਰ੍ਹੋਂ ਦੇ ਤੇਲ ਦੇ ਦੀਵੇ ਰੌਸ਼ਨ ਜ਼ਰੂਰ ਕਰੋ। ਜੇਕਰ ਤੇਲ ਦੇ ਦੀਵੇ ਨਹੀਂ ਰੌਸ਼ਨ ਕਰ ਸਕਦੇ ਤਾਂ ਚਾਹੇ ਮੋਮਬੱਤੀਆਂ ਹੀ ਲਗਾ ਲਓ, ਪਰ ਕੁਝ ਨਾ ਕੁਝ ਕਰਮ ਜ਼ਰੂਰ ਕਰੋ ਜੀ। ਆਪਾਂ ਇਹ ਵੀਡੀਓ ਹੁਣ ਇੱਥੇ ਹੀ ਸਮਾਪਤ ਕਰ ਦਿੰਦੇ ਹਾਂ, ਬਹੁਤੀ ਲੰਬੀ ਨਹੀਂ ਅੱਜ ਬਣਾਉਣੀ ਜੀ। ਸੋ ਜੈ ਭੀਮ ਜੈ ਭਾਰਤ ਜ਼ਰੂਰ ਕਮੈਂਟਾਂ ਵਿੱਚ ਲਿਖਣਾ ਜੀ। ਸੋ ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।